ਪੰਜਾਬ ਦੇ ਅੰਦਰ ਕਿਉਂਕਿ ਬਹੁਤ ਲੰਬਾ ਅਰਸਾ ਹੋ ਗਿਆ ਖੇਤੀਬਾੜੀ ਪਾਲਿਸੀ ਨਹੀਂ ਬਣੀ, ਉਹਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਰੇ ਕੈਬਨਿਟ ਦੇ ਸਾਥੀਆਂ ਦੇ ਨਾਲ ਚਰਚਾ ਕੀਤੀ ਔਰ ਅੱਜ ਹੀ ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੇ ਕੁਝ ਕਿਸਾਨ ਜਥੇਬੰਦੀਆਂ ਅੱਜ ਸ਼ਾਮ ਨੂੰ 3 ਵਜੇ ਮਾਨਯੋਗ CM ਸਾਹਿਬ ਨੇ ਸੱਦੀਆਂ ਨੇਗੀਆਂ, ਉਹਨਾਂ ਦੇ ਨਾਲ ਵੀ ਵਿਚਾਰ ਵਟਾਂਦਰਾ ਕਰਨਾਗਾ ਕਿ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਕਿਉਂਕਿ ਬਹੁਤ ਸਾਰਾ ਖਰੜਾ ਸਰਕਾਰ ਕੋਲੇ ਤਿਆਰ ਆ। ਕਾਫੀ ਮਾਹਰ, ਪੰਜਾਬ ਦੇ ਕਾਫੀ ਮਾਹਰ ਜਿਹੜੇ ਨੇਗੇ, ਉਹਨਾਂ ਤੋਂ ਇਨਪੁਟ ਲੈ ਕੇ ਖਰੜਾ ਤਿਆਰ ਕੀਤਾ ਗਿਆ। ਸੋ ਉਹਦੇ ਤੇ ਵੀ ਚਰਚਾ ਹੋਣੀ ਆ ਔਰ ਸ਼ਾਮ ਨੂੰ ਕਿਸਾਨ ਜਥੇਬੰਦੀਆਂ ਕੀ ਇਨਪੁਟ ਲੈ ਕੇ ਆਉਂਦੀਆਂ ਨੇਗੀਆਂ, ਕੀ ਸੁਝਾਅ ਦਿੰਦੀਆਂ ਨੇਗੀਆਂ, ਉਹਨਾਂ ਸਾਰੀਆਂ ਨੂੰ ਚਰਚਾ ਕਰਕੇ ਬੜੀ ਜਲਦੀ ਜਿਹੜੀ ਆ ਪੰਜਾਬ ਦੀ ਖੇਤੀਬਾੜੀ ਪਾਲਿਸੀ ਆ ਉਹ ਅਨਾਉਂਸ ਕੀਤੀ ਜਾਊਗੀ। ਪਰ ਲੇਕਿਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇਹ ਬਹੁਤ ਵੱਡਾ ਵਿਜ਼ਨ ਆ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਕਿਸਾਨ ਨੇ, ਖੁਦ ਖੇਤੀ ਕਰਦੇ ਰਹੇ ਨੇ, ਕਿ ਸਭ ਤੋਂ ਪਹਿਲਾਂ ਸਟੇਕ ਹੋਲਡਰਸ ਨੂੰ, ਸਭ ਤੋਂ ਪਹਿਲਾਂ ਕਿਸਾਨਾਂ ਨੂੰ ਉਹਨਾਂ ਦੀ ਰਾਏ ਲੈਣੀ ਬਹੁਤ ਜ਼ਰੂਰੀ ਆ। ਸੋ ਬੇਸ਼ੱਕ ਇਸ ਤੋਂ ਪਹਿਲਾਂ ਕਈ ਵਾਰ ਖੇਤੀ ਜਦੋਂ ਪਾਲਿਸੀ ਬਣ ਰਹੀ ਆ ਲਗਾਤਾਰ, ਉਹ 'ਚ ਪਹਿਲਾਂ ਵੀ ਕਾਫੀ ਵਾਰ ਰਾਏ ਲਈ ਆ, ਪਰ ਲੇਕਿਨ ਅੱਜ ਕੁਝ ਕਿਸਾਨ ਜਥੇਬੰਦੀਆਂ ਆਉਣਗੀਆਂ, ਉਹਨਾਂ ਤੋਂ ਵੀ ਰਾਏ ਲਵਾਂਗੇ ਤਾਂ ਕਿ ਇੱਕ ਨਵੀਂ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਜਲਦੀ ਪੰਜਾਬ 'ਚ ਇੰਟਰੋਡਿਊਸ ਹੋਵੇ, ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਕਿਸਾਨ ਦਾ, ਪੰਜਾਬ ਦੇ ਫਾਰਮਰ ਦਾ ਫਾਇਦਾ ਹੋਵੇ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਸਿੱਖਿਆ ਦੀ ਪਾਲਿਸੀ ਲੈ ਕੇ ਆਉਣ ਦੇ ਲਈ, ਪੰਜਾਬ ਦੀ ਐਜੂਕੇਸ਼ਨ ਪਾਲਿਸੀ ਲੈ ਕੇ ਆਉਣ ਦੇ ਲਈ ਵੀ ਵਿਚਾਰ ਵਟਾਂਦਰਾ ਹੋਇਆ। ਸਾਡੇ ਕੈਬਨਿਟ ਵਜ਼ੀਰ ਸਰਦਾਰ ਹਰਜੋਤ ਸਿੰਘ ਜੀ ਨੇ, ਹਰਜੋਤ ਸਿੰਘ ਬੈਂਸ ਜੀ ਨੇ ਸੁਝਾਅ ਦਿੱਤਾ ਕਿ ਸਾਨੂੰ ਇੱਕ ਸਿੱਖਿਆ ਦੀ ਜਿਹੜੀ ਆ ਨਵੀਂ ਨੀਤੀ ਲੈ ਕੇ ਆਉਣੀ ਚਾਹੀਦੀ ਆ, ਖਾਸ ਕਰਕੇ ਸਕਿੱਲ ਬੇਸਡ, ਟੈਕਨੀਕਲ ਬੇਸਡ, ਕਿਉਂਕਿ ਅੱਜ ਸਾਡੇ ਬੱਚੇ ਪਹਿਲਾਂ ਪੜ੍ਹਾਈ ਕਰਨ ਦੇ ਲਈ ਫੋਰਨ ਜਾਂਦੇ ਨੇਗੇ, ਪਹਿਲਾਂ ਪੜ੍ਹਾਈ ਕਰਨ ਤੇ ਕਾਫੀ ਪੈਸਾ ਖਰਚ ਕਰਦੇ ਨੇਗੇ, ਫਿਰ ਉਸ ਤੋਂ ਬਾਅਦ ਉਸੇ ਪੜ੍ਹਾਈ ਦੇ ਆਧਾਰ ਦੇ ਉੱਤੇ ਉਹ ਉਹਨਾਂ ਮੁਲਕਾਂ ਦੇ ਅੰਦਰ ਆਪਣੀ ਸਰਵਿਸ ਸੇਵਾਵਾਂ ਨਿਭਾਉਂਦੇ ਨੇਗੇ। ਸੋ ਕਿਸ ਤਰ੍ਹਾਂ ਉਹਨਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਉਹਨਾਂ ਦੀ ਸਕਿਲਿੰਗ ਜਿਹੜੀ ਪਾਵਰ ਆ, ਸਕਿਲਿੰਗ ਟੈਕਨੀਕਸ ਨੇ ਜਿਹੜੀਆਂ ਹੋਰ ਅੱਛੇ ਤਰੀਕੇ ਦੇ ਨਾਲ ਭਰੀਆਂ ਜਾਣ, ਸੋ ਉਹਦੇ ਤੇ ਇੱਕ ਲੰਬੀ ਚੌੜੀ ਚਰਚਾ ਹੋਈ। ਸੋ ਇਹਨੂੰ ਵੀ ਅਸੀਂ ਫੈਸਲਾ ਕੀਤਾ ਕਿ ਸਾਡਾ ਘੱਟੋ ਘੱਟ ਜਿਹੜੇ ਐਜੂਕੇਸ਼ਨ ਮਾਹਰ ਨੇ, ਖਾਸ ਕਰਕੇ ਟੈਕਨੀਕਲ ਐਜੂਕੇਸ਼ਨ ਦੇ ਮਾਹਰ ਨੇਗੇ, ਉਹਨਾਂ ਦੀਆਂ ਸੇਵਾਵਾਂ ਲੈ ਕੇ ਸਾਰੇ ਸਿੱਖਿਆ ਸ਼ਾਸਤਰੀਆਂ ਨੂੰ ਨਾਲ ਲੈ ਕੇ ਨਵੀਂ ਸਿੱਖਿਆ ਪਾਲਿਸੀ ਬਣਾਉਣ ਦਾ ਵੀ ਫੈਸਲਾ ਹੋਇਆ, ਕਿਉਂਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਜੋ ਨਵਾਂ ਕਨਸੈਪਟ aam Aadmi ਪਾਰਟੀ ਲੈ ਕੇ ਆਈ ਸੀ School of Eminence, School of Eminence ਦੇ ਵਿੱਚ ਪਹਿਲੀ ਵਾਰ ਹੋਇਆ ਕਿ 2 ਲੱਖ ਬੱਚਿਆਂ ਨੇ ਆਪਣੇ ਆਪ ਨੂੰ ਭਰਤੀ ਹੋਣ ਲਈ 2 ਲੱਖ ਬੱਚਿਆਂ ਨੇ ਆਪਣੇ ਆਪ ਨੂੰ ਭਰਤੀ ਹੋਣ ਦੇ ਲਈ ਐਨਰੋਲ ਕਰਾਇਆ ਗਿਆ। ਆਪਣੀ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਕੰਸਰਨ ਪ੍ਰਿੰਸੀਪਲਸ ਕੋਲੇ ਭੇਜੀਆਂ ਨੇਗੀਆਂ ਕਿ ਅਸੀਂ ਸਕੂਲ ਆਫ ਐਮੀਨੈਂਸ ਦੇ ਅੰਦਰ ਆਪਣੀ ਐਡਮਿਸ਼ਨ ਕਰਾਉਣਾ ਚਾਹੁੰਦੇ ਹਾਂ। ਔਰ ਉਸ ਤੋਂ ਵੀ ਵੱਡੀ ਗੱਲ ਕਿ ਪਹਿਲੀ ਵਾਰ ਹੋਇਆ ਕਿ 10,000 ਸਕੂਲੀ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਸੀ, ਉਹ ਛੱਡ ਕੇ ਸਰਕਾਰੀ ਸਕੂਲਾਂ 'ਚ ਆਏ ਨੇ। ਇਹ ਬਹੁਤ ਵੱਡੀ ਪ੍ਰਾਪਤੀ ਜਿਹੜੀ ਆ ਇਸ ਸਰਕਾਰ ਦੀ ਹੈ ਕਿ 10,000 ਪ੍ਰਾਈਵੇਟਾਂ 'ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਆਏ ਨੇ, ਕਿਉਂਕਿ ਪਿਛਲੇ 2 ਸਾਲਾਂ ਦੇ ਵਿੱਚ ਮੈਂ ਸਮਝਦਾ ਬਹੁਤ ਅੱਛਾ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਾਡੇ ਮਿਨਿਸਟਰ ਸਾਹਿਬਾਨ ਨੇ ਕੀਤਾ। ਸੋ ਇਸੇ ਤਰੀਕੇ ਪੰਜਾਬ ਦਾ OTS, Punjab ਦੀ one time settlement scheme, Punjab ਦੀ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਅਸੀਂ ਵੈਟ ਵਿੱਚ ਲਿਆਂਦੀ ਸੀ, ਜਿਹਨੂੰ ਬਹੁਤ ਵੱਡਾ ਭਰਵਾਂ ਹੁੰਗਾਰਾ ਪੰਜਾਬ ਦੇ ਵਪਾਰੀਆਂ ਨੇ ਦਿੱਤਾ, ਪੰਜਾਬ ਦੇ ਟਰੇਡਰ ਨੇ ਦਿੱਤਾ। ਪਹਿਲੀ ਵਾਰ ਹੋਇਆ, ਨਹੀਂ ਤਾਂ GST ਜਿਹੜੀ OTS 1 ਦੇਖ ਲਓ ਤੁਸੀਂ, ਸਾਰੇ ਪੜ੍ਹਿਆ ਹੋਊਗਾ। OTS 1 Congress ਦੇ ਸਮੇਂ ਬੁਰੀ ਤਰ੍ਹਾਂ ਫੇਲ ਹੋਈ, OTS second Congress ਦੇ ਸਮੇਂ ਬੁਰੀ ਤਰ੍ਹਾਂ ਫੇਲ ਹੋਈ, ਪਰ ਲੇਕਿਨ OTS third ਜਿਹੜੀ OTS ਤੀਜੀ ਆ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਭ ਤੋਂ ਸਕਸੈਸਫੁਲ ਰਹੀ ਔਰ 164 ਕਰੋੜ 35 ਲੱਖ ਰੁਪਇਆ ਪੰਜਾਬ ਦੇ ਖਜ਼ਾਨੇ ਚ ਆਇਆਗਾ ਔਰ ਲਗਭਗ 70,311 ਲੋਕਾਂ ਨੂੰ ਇਸ ਸਕੀਮ ਦਾ ਬੈਨੀਫਿਟ ਹੋਇਆਗਾ ਔਰ ਜਿਹਦੇ ਵਿੱਚੋਂ 50,903 ਉਹ ਲੋਕ ਨੇ ਜਿਨ੍ਹਾਂ ਦਾ ਡਿਊ ਡਿਪਾਰਟਮੈਂਟ ਵੱਲੋਂ 1 ਲੱਖ ਦਾ ਸੀਗਾ, ਉਹਨਾਂ ਦਾ 100% ਜਿਹੜਾ ਵੇਵ ਆਫ ਹੋਈ ਹੈਗੀ। ਸੋ ਵੱਡਾ ਫਾਇਦਾ ਜਿਹੜਾ ਪੰਜਾਬ ਦੇ ਵਪਾਰੀਆਂ ਨੂੰ ਹੋਇਆ ਔਰ 14,408 ਉਹ ਲੋਕ ਨੇਗੇ ਜਿਹੜੇ ਮੈਂ ਸਮਝਦਾਗਾ ਜਿਨ੍ਹਾਂ ਦੇ ਖਿਲਾਫ 1 ਲੱਖ ਤੋਂ ਲੈ ਕੇ 1 ਕਰੋੜ ਰੁਪਏ ਤੱਕ ਦਾ ਬਕਾਇਆ ਪੈਂਡਿੰਗ ਪਿਆ ਸੀਗਾ, ਉਹਨਾਂ ਨੂੰ ਵੱਡੀ ਰਾਹਤ ਮਿਲੀ ਆ। ਸੋ ਇਹਦੇ ਵਿੱਚ ਫੈਸਲਾ ਇਹ ਹੋਇਆਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਡਿਪਾਰਟਮੈਂਟ ਨੂੰ ਅਸੀਂ ਹਦਾਇਤ ਜਾਰੀ ਕੀਤੀ ਹੈ, ਡਿਪਾਰਟਮੈਂਟ ਮੇਰੇ ਕੋਲੇ ਹੈਗਾ। ਸੋ ਬੜੀ ਜਲਦੀ ਜਿਹੜੀ ਆ ਇਸ OTS ਜਿਹੜੀ ਸਕੀਮ ਸਾਡੀ ਥਰਡ ਚੱਲ ਰਹੀ ਆ, ਇਹਦਾ ਦਾਇਰਾ ਜਿਹੜਾ ਵਧਾਵਾਂਗੇ ਤਾਂ ਕਿ ਹੋਰ ਬੈਨੀਫਿਟ ਹੋਰ ਮਿਲ ਸਕੇ ਔਰ ਪੰਜਾਬ ਦੇ ਜਿਹੜੇ ਵਪਾਰੀ ਨੇਗੇ ਉਹਨਾਂ ਨੂੰ ਵੱਡਾ ਫਾਇਦਾ ਹੋ ਸਕੇ। ਇਹਦੇ ਨਾਲ ਦੀ ਨਾਲ ਕਾਫੀ ਲੰਬੇ ਸਮੇਂ ਤੋਂ ਰਾਈਸ ਸੈਲਰ ਜਿਹੜੇ ਚਾਵਲ ਦੇ ਸ਼ੈਲਰ ਨੇਗੇ, ਉਹਨਾਂ ਦਾ ਵੀ OTS scheme ਜਿਹੜੀ ਪੈਂਡਿੰਗ ਪਈ ਹੈਗੀ, ਉਹਦੇ ਤੇ ਵੀ ਲੰਬੀ ਚੌੜੀ ਵਿਚਾਰ ਵਟਾਂਦਰਾ ਅੱਜ ਦੀ ਇਸ ਕੈਬਨਿਟ ਦੇ ਵਿੱਚ ਹੋਇਆ ਕਿ ਬੜੀ ਜਲਦੀ ਜਿਹੜੀ ਆ ਉਹ ਅਸੀਂ ਅਗਲੀ ਆਉਣ ਵਾਲੀ ਕੈਬਨਿਟ ਦੇ ਵਿੱਚ ਉਹਨੂੰ ਵੀ ਜਲਦੀ ਪਾਸ ਕਰਾਂਗੇ ਤਾਂ ਕਿ ਜਿਹੜੀ ਸਨਅਤ ਆ, ਜਿਹੜੀ ਚਾਵਲ ਸਨਅਤ ਆ, ਜਿਹੜੀ ਚਾਵਲ ਪੀੜਨ ਦਾ ਕੰਮ ਕਰਦੀ ਆ, ਉਹਨੂੰ ਫਾਇਦਾ ਹੋ ਸਕੇ। ਇਹਦੇ ਨਾਲ ਦੀ ਨਾਲ ਕੁਝ ਹੋਰ ਫੈਸਲੇ ਜਿਨ੍ਹਾਂ ਵਿੱਚ ਜਿਨ੍ਹਾਂ ਵਿੱਚ ਪੰਜਾਬ ਦੇ ਜਿਹੜੇ ਗੁੱਡਸ ਗੱਡੀਆਂ ਨੇਗੀਆਂ, ਜਿਹੜੇ ਤਿੰਨ ਪਹੀਆ ਆਟੋ ਪੈਸੇਂਜਰ ਟੈਕਸ ਵਾਲੇ ਨੇਗੇ ਜਾਂ ਜਿਹੜੇ ਗੁੱਡਸ ਦਾ ਕੰਮ ਕਰਨ ਵਾਲੀਆਂ ਨੇਗੀਆਂ, ਉਹਨਾਂ ਨੂੰ ਵੀ ਮੈਂ ਸਮਝਦਾ ਇੱਕ ਵੱਡੀ ਰਾਹਤ ਜਿਹੜੀ ਆ ਉਹ ਪਹਿਲੀ ਵਾਰ ਮਿਲੀ ਹੈਗੀ। ਔਰ ਜਿਹੜੇ ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਤਿਮਾਹੀ, ਪਹਿਲਾਂ 3 ਮਹੀਨਿਆਂ ਤੋਂ ਲੈ ਕੇ ਕੁਆਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀਗਾ, ਕੁਆਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀਗਾ। ਹੁਣ ਅਸੀਂ ਇਹ ਫੈਸਲਾ ਕੀਤਾ ਕਿ ਜਿਹੜੇ ਪੁਰਾਣੇ ਵਹੀਕਲ ਨੇਗੇ, 3 ਮਹੀਨਿਆਂ ਦਾ ਅਸੀਂ ਉਹ ਜੱਬ ਨਿਬੇੜਤਾ, ਨਹੀਂ ਤਾਂ ਬਾਰ-ਬਾਰ ਸਾਡੇ ਆਫੀਸਰ ਦੇ ਅੰਦਰ ਵਿਚਾਰੇ ਉਹ ਟਰਾਂਸਪੋਰਟਰ ਗੇੜੇ ਮਾਰਦੇ ਰਹਿੰਦੇ ਸੀਗੇ, ਕਦੇ ਅਫਸਰ ਮਿਲ ਗਏ, ਨਹੀਂ ਮਿਲ ਗਏ। ਸੋ ਉਹਨੂੰ ਵੀ ਅਸੀਂ ਖਤਮ ਕੀਤਾ। ਹੁਣ ਜਿਹੜਾ ਇੱਕ ਸਾਲ ਦਾ ਇਕੱਠਾ ਟੈਕਸ ਲਿਆ ਕਰਾਂਗੇ। ਇਹਦੇ ਨਾਲ ਦੀ ਨਾਲ ਜਿਹੜੇ ਨਵੇਂ ਵਹੀਕਲ ਨੇਗੇ, ਜਿਹੜੇ ਨਵੇਂ ਗੁੱਡਸ ਵਹੀਕਲ ਨੇਗੇ, ਉਹਨਾਂ ਤੇ ਫੈਸਲਾ ਕੀਤਾ ਗਿਆ ਕਿ ਜੇਕਰ ਉਹ 4 ਸਾਲ ਦਾ ਟੈਕਸ ਭਰਾਉਣਗੇ ਤਾਂ ਉਹਨਾਂ ਨੂੰ ਟੋਟਲ ਟੈਕਸ ਦੇ ਅੰਦਰ 10% ਦੀ 10% ਜਿਹੜਾ ਉਹ ਵੇਵ ਆਫ ਕੀਤਾ ਜਾਊਗਾ, ਮਾਫ ਕੀਤਾ ਜਾਊਗਾ। ਜੇਕਰ ਉਹ 8 ਸਾਲ ਦਾ ਟੈਕਸ ਭਰਾਉਣਗੇ ਤਾਂ ਉਹਨਾਂ ਨੂੰ 20% ਮਾਫ ਕੀਤਾ ਜਾਊਗਾ। ਇਹਦਾ ਕਾਰਨ ਇਹ ਆ ਕਿ ਬਹੁਤ ਸਾਰੀਆਂ ਗੱਡੀਆਂ ਡਿਫਾਲਟਰ ਹੋ ਜਾਂਦੀਆਂ ਸੀਗੀਆਂ, ਆਪਾਂ ਦੇਖਦੇ ਹਾਂ, ਫਿਰ ਉਹ ਕਿਸੇ ਨਾ ਕਿਤੇ ਤਰੀਕੇ ਦੇ ਅੰਦਰ ਉਹ ਛੋਟੇ ਜਿਹੜੇ ਵਿਚਾਰੇ ਟਰਾਂਸਪੋਰਟਰ ਨੇਗੇ, ਛੋਟੇ ਛੋਟੇ ਟਰਾਂਸਪੋਰਟਰ ਨੇ, ਉਹ ਕਿਸੇ ਨਾ ਕਿਸੇ ਤਰੀਕੇ ਐਕਸਪਲੋਇਟ ਹੁੰਦੇ ਰਹਿੰਦੇ ਸੀਗੇ। ਕਿਤੇ ਨਾ ਕਿਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਕਿਸੇ ਨਾ ਕਿਸੇ ਪਲੇਟਫਾਰਮਾਂ ਤੇ ਹੁੰਦਾ ਸੀਗਾ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਵੱਡਾ ਫੈਸਲਾ ਕੀਤਾ ਕਿ ਜਿਹੜਾ ਨਵਾਂ ਵਾਹੀਕਲ ਲਊਗਾ, ਉਹ ਤੋਂ 4 ਸਾਲ ਦਾ ਜੋ ਇਕੱਠਾ ਟੈਕਸ ਭਰੂਗਾ ਤਾਂ ਉਹਨੂੰ 10% ਰਿਲੀਫ, ਜੇ ਉਹ 8 ਸਾਲ ਦਾ ਭਰੂਗਾ ਤਾਂ 20% ਰਿਲੀਫ। ਸੋ ਇਹਦੇ ਨਾਲ ਕੀ ਹੋਇਆ? ਇੱਕ ਤਾਂ ਖੱਜਲ ਖੁਆਰੀ ਖਤਮ ਹੋਊਗੀ ਔਰ ਦੂਜਾ ਖਜ਼ਾਨੇ 'ਚ ਪੈਸੇ ਵੀ ਆਉਣਗੇ ਔਰ ਤੀਜਾ ਜਿਹੜੀ ਡਿਫਾਲਟਰਾਂ ਦੀ ਗਿਣਤੀ ਵੱਧਦੀ ਸੀ ਉਹ ਖਤਮ ਹੋਊਗੀ। ਚੌਥਾ ਜਿਹੜੀ ਉਹਨਾਂ ਦੀ ਮੈਂ ਸਮਝਦਾ ਕਿਤੇ ਨਾ ਕਿਤੇ ਲੁੱਟ ਖਸੁੱਟ ਹੁੰਦੀ ਸੀ, ਕਿਉਂਕਿ ਟੈਕਸ ਤਾਂ ਪੰਜਾਬ 'ਚ ਨਹੀਂ ਭਰਿਆ, ਮੰਨ ਲਓ ਪੰਜਾਬ 'ਚ ਨਹੀਂ ਵੀ ਚੈੱਕ ਕੀਤਾ, ਜੇ ਹਰਿਆਣੇ 'ਚ ਗਿਆਗਾ, ਰਾਜਸਥਾਨ 'ਚ ਗਿਆਗਾ, ਜੇ ਉਹ ਹਿਮਾਚਲ 'ਚ ਗਿਆਗਾ, ਦਿੱਲੀ 'ਚ ਗਿਆਗਾ, ਤਾਂ ਉਹਨੂੰ ਨਾਨ ਟੈਕਸ ਪੇਮੈਂਟ ਕਰਕੇ ਕਿ ਤੁਸੀਂ ਆਪਦਾ ਭਾਈ ਕੁਆਟਰਲੀ ਟੈਕਸ ਪੇ ਨਹੀਂ ਕੀਤਾ, ਤਾਂ ਕਿਤੇ ਨਾ ਕਿਤੇ ਉਹਨੂੰ ਐਕਸਪਲਾਇਟ ਕੀਤਾ ਜਾਂਦਾ ਸੀ, ਕਿਤੇ ਨਾ ਕਿਤੇ ਉਹਦੇ ਤੋਂ ਜਿਹੜੀ ਆ ਵੱਡੀ ਜਿਹਨੂੰ ਆਪਾਂ ਕਹਿ ਦਿੰਦੇ ਕਰਪਸ਼ਨ ਹੁੰਦੀ ਸੀ। ਸੋ ਇਹ ਵੱਡਾ ਫੈਸਲਾ ਕੀਤਾ ਗਿਆ। ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਜਿਹੜੇ ਛੋਟੇ ਟਰਾਂਸਪੋਰਟਰ ਨੇ ਉਹਨਾਂ ਨੂੰ ਵੀ ਇੱਕ ਵੱਡੀ ਰਾਹਤ ਜਿਹੜੀ ਆ ਪੰਜਾਬ 'ਚ ਮਿਲੂਗੀ। ਇਸੇ ਤਰੀਕੇ ਪੰਜਾਬ ਦੇ ਅੰਦਰ ਵੈਟ ਦੇ ਉੱਤੇ, ਪੈਟਰੋਲ ਤੇ ਡੀਜ਼ਲ ਦੇ ਉੱਤੇ ਟੈਕਸ ਵਧਾਉਣ ਦਾ ਫੈਸਲਾ ਕੀਤਾ। ਪੈਟਰੋਲ ਦੇ ਅੰਦਰ 61 61 ਪੈਸੇ, ਪੈਟਰੋਲ ਦੇ ਅੰਦਰ 61 ਪੈਸੇ ਔਰ ਡੀਜ਼ਲ ਦੇ ਅੰਦਰ 90।
92 92 ਪੈਸੇ, ਡੀਜ਼ਲ ਦੇ ਅੰਦਰ 92 ਪੈਸੇ ਔਰ ਪੈਟਰੋਲ ਦੇ ਅੰਦਰ 61 ਪੈਸੇ ਇਹ ਵਧਾਉਣ ਦਾ ਫੈਸਲਾ ਕੀਤਾ ਗਿਆ, ਤਾਂ ਕਿ ਕਿਉਂਕਿ ਬਹੁਤ ਸਾਰੀਆਂ ਰਾਹਤ ਪੰਜਾਬ ਸਰਕਾਰ ਨੇ ਲੋਕਾਂ ਨੂੰ ਦਿੱਤੀਆਂ ਨੇਗੀਆਂ। ਸੋ ਇਹ ਵੀ ਇੱਕ ਵੱਡਾ ਫੈਸਲਾ ਜਿਹੜਾ ਅੱਜ ਹੋਇਆਗਾ। ਸੋ ਇਸ ਤੋਂ ਬਿਨਾਂ ਜਿਹੜੀ ਇੱਕ ਪਾਵਰਕਾਮ ਦੇ ਅੰਦਰ, PSPCL ਦੇ ਅੰਦਰ ਜਿਹੜਾ 7 ਕਿਲੋ ਵਾਟ ਤੱਕ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਅਸੀਂ ਇੱਕ ਪੰਜਾਬ ਦੇ ਲੋਕਾਂ ਨੂੰ ਵੱਡੀ ਗਰੰਟੀ ਦਿੱਤੀ ਸੀ, ਵੱਡੀ ਗਰੰਟੀ ਦਿੱਤੀ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ 300 ਯੂਨਿਟ ਪ੍ਰਤੀ ਮਾਹ ਹਰੇਕ ਮਹੀਨੇ ਲੋਕਾਂ ਨੂੰ ਮੁਫਤ ਬਿਜਲੀ ਦੇਵਾਂਗੇ ਘਰੇਲੂ ਕਨੈਕਸ਼ਨ ਦੇ ਉੱਤੇ। ਇਹ ਫੈਸਲਾ, ਇਹ ਸਾਡੀ ਗਰੰਟੀ ਸੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ। ਇਹ ਬਹੁਤ ਵੱਡਾ ਫੈਸਲਾ ਸੀਗਾ ਕਿ 300 ਯੂਨਿਟ ਜਿਹੜੇ ਨੇਗੇ ਉਹ ਪੰਜਾਬ ਦੇ ਹਰੇਕ ਨਿਵਾਸੀ ਨੂੰ ਬਗੈਰ ਕੋਈ ਵਰਗੀਕਰਨ ਕੀਤੇ, ਬਗੈਰ ਕੋਈ ਕੰਡੀਸ਼ਨ ਲਾਏ। ਨਹੀਂ ਤਾਂ ਤੁਹਾਨੂੰ ਪਤਾ ਕਿ ਰਾਹਤਾਂ ਪੁਰਾਣੀਆਂ ਸਰਕਾਰਾਂ ਵੀ ਦਿੰਦੀਆਂ ਹੁੰਦੀਆਂ ਸੀ, ਪਰ ਲੇਕਿਨ ਬਹੁਤ ਸਾਰੇ ਰਾਈਡਰ ਲਾ ਦਿੰਦੇ ਸੀਗੇ, ਬਹੁਤ ਸਾਰੀਆਂ ਕੰਡੀਸ਼ਨ ਲਾ ਦਿੰਦੇ ਸੀਗੇ ਤਾਂ ਕਿ ਕੋਈ ਉਹ ਸਕੀਮ ਦੇ ਅੰਦਰ ਫੁੱਲਫਿਲ ਨਾ ਕਰੇ, ਤਾਂ ਕਿ ਉਹ ਸਕੀਮ ਦਾ ਲਾਭ ਨਾ ਲੈ ਸਕੇ। ਪਰ ਲੇਕਿਨ ਸਾਡੀ ਸਰਕਾਰ ਨੇ, ਸਾਡੀ ਪਾਰਟੀ ਨੇ ਫੈਸਲਾ ਕੀਤਾ ਸਭ ਤੋਂ ਪਹਿਲਾਂ। ਫਿਰ ਜਦੋਂ ਸਰਕਾਰ ਬਣੀ, ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਦਇਨ 3 ਮੰਥ, ਪਹਿਲੇ 3 ਮਹੀਨਿਆਂ 'ਚ ਇੱਕ ਵੱਡਾ ਫੈਸਲਾ ਕਰਕੇ ਲਗਭਗ ਪੰਜਾਬ ਦੇ 90% ਘਰੇਲੂ ਕਨੈਕਸ਼ਨ ਦੇ ਉੱਤੇ ਇੱਕ ਵੱਡੀ ਰਾਹਤ ਦਿੱਤੀ ਕਿ 300 ਯੂਨਿਟ ਪ੍ਰਤੀ ਮਹੀਨਾ ਹਰੇਕ ਘਰ ਨੂੰ ਮੁਫਤ ਬਿਜਲੀ ਮਿਲੂਗੀ। ਸੋ ਉਹਦਾ ਅਸਰ ਇਹ ਹੋਇਆ ਕਿ ਲਗਭਗ 90% ਲੋਕਾਂ ਨੂੰ ਘਰੇਲੂ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਨਹੀਂ ਆਉਂਦੇ ਸੀ, ਜ਼ੀਰੋ ਆਉਂਦੇ ਸੀ, ਖਤਮ ਹੋ ਚੁੱਕੇ ਸੀ। ਪਰ ਲੇਕਿਨ ਇੱਕ ਹੋਰ ਡਬਲ ਸਬਸਿਡੀ ਜਿਹੜੀ ਪੁਰਾਣੀ ਸਰਕਾਰ ਨੇ ਜਾਰੀ ਕੀਤੀ ਸੀ ਕਿ 7 ਕਿਲੋ ਤੱਕ ਵਾਟ ਦੇ ਜਿਹੜੇ ਸੀਗੇ ਉਹਨਾਂ ਨੂੰ 2.5 ਰੁਪਏ, 2.5 ਟੋਟਲ ਜਿਹੜਾ 3 ਰੁਪਏ ਬਣਦੇ ਨੇਗੇ, ਟੈਕਸ ਪਾ ਕੇ 3 ਰੁਪਏ ਬਣਦੇ ਸੀਗੇ, ਉਹ ਵੀ ਪ੍ਰਤੀ ਯੂਨਿਟ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਨੇ ਕੀਤਾ ਸੀਗਾ। ਅੱਜ ਉਹ ਅਸੀਂ ਫੈਸਲਾ ਵਾਪਸ ਲਿਆ ਗਿਆ। ਪਰ ਲੇਕਿਨ ਮੈਂ ਫੇਰ ਇੱਕ ਵਾਰ ਕਹਿਣਾ ਕਿ 300 ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਪੰਜਾਬ ਦੇ ਹਰੇਕ ਘਰ ਨੂੰ ਜਿਹੜੀ ਆ ਉਹ ਮਿਲਦੀ ਰਹੂਗੀ। ਪਰ ਲੇਕਿਨ ਜਿਨ੍ਹਾਂ ਦਾ ਲੋਡ 7 ਕਿਲੋ ਵਾਟ ਤੱਕ ਆ, ਉਹਨਾਂ ਦਾ ਜਿਹੜਾ 3 ਰੁਪਏ ਯੂਨਿਟ ਪ੍ਰਤੀ ਯੂਨਿਟ ਜਿਹੜਾ ਟੈਕਸ ਸੀਗਾ ਉਹ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਦਾ ਸੀਗਾ, ਉਹ ਅਸੀਂ ਵਾਪਸ ਲਿਆ ਗਿਆ। ਇਹ ਅੱਜ ਦੇ ਵੱਡੇ ਅਹਿਮ ਫੈਸਲੇ ਅੱਜ ਦੀ ਕੈਬਨਿਟ 'ਚ ਹੋਏ ਨੇਗੇ। ਸੋ ਮੈਂ ਸਮਝਦਾ ਸਭ ਤੋਂ ਵੱਡਾ ਫੈਸਲਾ ਇਹ ਆ ਕਿ ਪੰਜਾਬ ਦੇ ਅੰਦਰ ਐਗਰੀਕਲਚਰ ਪਾਲਿਸੀ ਲੈ ਕੇ ਆਉਣਾ, ਪੰਜਾਬ ਦੇ ਅੰਦਰ ਐਜੂਕੇਸ਼ਨ ਦੀ ਪਾਲਿਸੀ ਲੈ ਕੇ ਆਉਣਾ, ਇਹ ਅੱਜ ਅਹਿਮ ਫੈਸਲੇ ਜਿਹੜੇ ਨੇਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਏ ਨੇ।